ਗੁਰੂ ਸਵਾਰਿਓ, ਆਪ ਜੀ ਦੇ ਨਾਲ ਅੱਜ 52 ਅਖਰੀ ਬਾਣੀ ਪ੍ਰਤੀ ਵਿਚਾਰ ਸਾਂਝੇ ਕਰਨੇ ਨੇ, ਜੋ 52 ਅਖਰੀ ਬਾਣੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ, ਜੋ ਗੌੜੀ ਰਾਗ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 250 ਤੇ, 250 ਤੋਂ ਲੈ ਕੇ 262 ਤੱਕ। ਸੋ ਇਸ ਬਾਣੀ ਦੇ ਵਿੱਚ ਇੱਕ ਸ਼ਲੋਕ ਦੋ ਵਾਰ ਪੜ੍ਹਿਆ ਜਾਂਦਾ ਹੈ, ਦੋ ਵਾਰ ਆਉਂਦਾ ਹੈ, ਆਰੰਭ ਵੇਲੇ ਤੇ ਸਮਾਪਤੀ ਵੇਲੇ। ਉਹ ਸ਼ਲੋਕ ਹੈ ਸ਼ਲੋਕ ਗੁਰਦੇਵ ਮਾਤਾ ਗੁਰਦੇਵ ਪਿਤਾ। ਅਖੀਰ ਤੇ ਵੀ ਪੜ੍ਹਦੇ ਹਾਂ ਸ਼ਲੋਕ ਗੁਰਦੇਵ ਮਾਤਾ ਗੁਰਦੇਵ ਪਿਤਾ। ਤੇ ਜਿਹੜਾ ਅਖੀਰਲਾ ਸ਼ਲੋਕ ਹੈ ਨਾ, ਉਹਦੇ ਅਖੀਰ ਤੇ ਲਿਖਿਆ ਹੈ, ਇਹੋ ਸ਼ਲੋਕ ਆਦਿ ਅੰਤ ਪੜ੍ਹਨਾ। ਇਹਦਾ ਕੀ ਭਾਵ ਹੈ, ਕੀ ਸੰਕੇਤ ਹੈ, ਮਹਾਰਾਜ ਨੇ ਕਿਉਂ ਲਿਖਿਆ? ਬਲਕਿ ਮਹਾਰਾਜ ਨੇ ਸ਼ਲੋਕ ਦੋ ਵਾਰ ਉਚਾਰਨ ਕੀਤਾ, ਇੱਕ ਸ਼ਲੋਕ ਆਰੰਭ ਵੇਲੇ ਵੀ, ਸਮਾਪਤੀ ਵੇਲੇ ਵੀ, ਪਰ ਫਿਰ ਵੀ ਮਹਾਰਾਜ ਨੇ ਕਿਉਂ ਲਿਖਿਆ ਹੈ ਕਿ ਇਹੋ ਸ਼ਲੋਕ ਆਦਿ ਅੰਤ ਪੜ੍ਹਨਾ? ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ, ਉਹ ਜਦੋਂ ਵੀ ਨਿਤਨੇਮ ਕਰਿਆ ਕਰਦੇ, ਸਹਿਜ ਪਾਠ ਕਰਿਆ ਕਰਦੇ ਜਾਂ ਸਿੰਘਾਂ ਨੂੰ ਸੰਥਿਆ ਕਰਾਇਆ ਕਰਦੇ, ਤੇ ਜਦੋਂ ਗੌੜੀ ਰਾਗ ਦੇ ਵਿੱਚ ਇਹ ਬਾਣੀ ਆਉਂਦੀ ਨਾ, ਉਹਨਾਂ ਦੇ ਮਨ ਵਿੱਚ ਕਈ ਵਾਰ ਵਿਚਾਰ ਖਿਆਲ ਪੈਦਾ ਹੁੰਦੇ ਕਿ ਹਜੂਰ ਸੱਚੇ ਪਾਤਸ਼ਾਹ ਨੇ ਇਹ ਅਖੀਰਲੇ ਸ਼ਲੋਕ ਤੇ ਇਹ ਕਿਉਂ ਲਿਖਿਆ ਹੈ, ਇਹੋ ਸ਼ਲੋਕ ਆਦਿ ਅੰਤ ਪੜ੍ਹਨਾ, ਇਹਦਾ ਕੀ ਸੰਕੇਤ ਹੈ? ਉਹਨਾਂ ਨੇ ਕਈਆਂ ਨੂੰ ਪੁੱਛਿਆ ਕਿ ਇਹ ਕਿਸ ਲਈ ਮਹਾਰਾਜ ਨੇ ਉਚਾਰਨ ਕੀਤਾ ਹੈ ਅਖੀਰ ਤੇ। ਕਿਸੇ ਨੇ ਕਿਹਾ ਜੀ ਇਹ ਦੋ ਵਾਰ ਪੜ੍ਹਨਾ ਹੈ। ਤੇ ਮਹਾਂਪੁਰਸ਼ ਕਹਿਣ ਲੱਗੇ, ਸਿੰਘਾ, ਇਹ ਸ਼ਲੋਕ ਦੋ ਵਾਰ ਉਚਾਰਨ ਕੀਤਾ ਹੈ, ਦੋ ਵਾਰ ਤਾਂ ਪੜ੍ਹਨਾ ਹੀ ਪੜ੍ਹਨਾ ਹੈ, ਪਰ ਇਹ ਕਿਉਂ ਲਿਖਿਆ ਵੀ ਇਹੋ ਸ਼ਲੋਕ ਆਦਿ ਅੰਤ ਪੜ੍ਹਨਾ? ਕਿਸੇ ਨੇ ਕਿਹਾ ਇਹ ਐਵੇਂ ਲਿਖ ਦਿੱਤਾ ਹੈ, ਪਰ ਮਹਾਂਪੁਰਸ਼ਾਂ ਨੂੰ ਕਿਸੇ ਨੇ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਮਹਾਂਪੁਰਸ਼ਾਂ ਦੀ ਤਸੱਲੀ ਨਹੀਂ ਹੋਈ, ਕਿਸੇ ਨੇ ਵੀ ਕੋਈ ਜਵਾਬ ਨਹੀਂ ਦਿੱਤਾ। ਅਖੀਰ ਤੇ ਮਹਾਂਪੁਰਸ਼ਾਂ ਨੇ ਗਲ ਵਿੱਚ ਪੱਲੂ ਪਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਅਰਦਾਸ ਕੀਤੀ, ਸੱਚੇ ਪਾਤਸ਼ਾਹ ਜੀ, ਤੁਸੀਂ ਸਾਡਾ ਸ਼ੰਕਾ ਨਿਵਰਤ ਕਰੋ ਕਿ ਮਹਾਰਾਜ 52 ਅੱਖਰੀ ਦੇ ਅਖੀਰਲੇ ਸ਼ਲੋਕ ਤੇ ਇਹ ਕਿਉਂ ਉਚਾਰਨ ਕੀਤਾ ਹੈ, ਇਹੋ ਸ਼ਲੋਕ ਆਦਿ ਅੰਤ ਪੜ੍ਹਨਾ, ਕੀ ਸੰਕੇਤ, ਕੀ ਭਾਵ ਹੈ? ਫਿਰ ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਰਸ਼ਨ ਦਿੱਤੇ, ਕਹਿਣ ਲੱਗੇ, ਭਾਈ ਹਰਨਾਮ ਸਿੰਘ, ਜਦੋਂ ਸਿੰਘਾਂ ਨੇ ਆਪਣਾ ਨਿਤਨੇਮ ਕਰਨਾ ਹੈ। ਨਿਤਨੇਮ ਦੇ ਆਰੰਭ ਵਿੱਚ ਤੇ ਨਿਤਨੇਮ ਦੇ ਅਖੀਰ ਵਿੱਚ ਇਹ ਸ਼ਲੋਕ ਪੜ੍ਹਨਾ ਹੈ। ਸ਼ਲੋਕ ਗੁਰਦੇਵ ਮਾਤਾ ਗੁਰਦੇਵ ਪਿਤਾ। ਨਿਤਨੇਮ ਦੇ ਆਰੰਭ ਵਿੱਚ ਵੀ ਤੇ ਨਿਤਨੇਮ ਦੀ ਸਮਾਪਤੀ ਵੇਲੇ ਵੀ ਪੜ੍ਹਨਾ ਹੈ ਸ਼ਲੋਕ। ਜਦੋਂ ਸਹਿਜ ਪਾਠ ਆਰੰਭ ਕਰਨਾ ਹੈ, ਉਦੋਂ ਵੀ ਇਹ ਸ਼ਲੋਕ ਪੜ੍ਹਨਾ ਹੈ। ਜਦੋਂ ਸਮਾਪਤੀ ਕਰਨੀ, ਉਦੋਂ ਵੀ ਪੜ੍ਹਨਾ ਹੈ। ਜਦੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਕਰਨਾ ਹੈ, ਉਦੋਂ ਵੀ ਇਹ ਸ਼ਲੋਕ ਪੜ੍ਹਨਾ ਹੈ ਤੇ ਸਮਾਪਤੀ ਵੇਲੇ ਵੀ ਇਹ ਸ਼ਲੋਕ ਪੜ੍ਹਨਾ। ਇਹਦਾ ਬਹੁਤ ਵੱਡਾ ਫਲ ਹੈ। ਜਿਹੜਾ ਸਿੱਖ ਇਹ ਸ਼ਲੋਕ ਨੂੰ ਨਿਤਨੇਮ ਦੇ ਆਰੰਭ ਵੇਲੇ ਤੇ ਨਿਤਨੇਮ ਦੀ ਸਮਾਪਤੀ ਵੇਲੇ ਪੜ੍ਹੇਗਾ, ਉਹਨੂੰ ਅਧਿਕ ਫਲ ਮਿਲੇਗਾ। ਮਹਾਰਾਜ ਨੇ ਬਚਨ ਕੀਤਾ ਸੱਚੇ ਪਾਤਸ਼ਾਹ ਗੁਰੂ ਕਲਗੀਧਰ ਜੀ ਨੇ, ਤੇ ਮਹਾਂਪੁਰਸ਼ਾਂ ਦੀ ਤਸੱਲੀ ਹੋਈ। ਸੁਣ ਕੇ ਬਹੁਤ ਖੁਸ਼ ਹੋਏ। ਫਿਰ ਸਿੰਘਾਂ ਨੂੰ ਦੱਸਿਆ ਕਿ ਖਾਲਸਾ ਜੀ, ਇਹ ਸ਼ਲੋਕ ਦੇ ਅਖੀਰ ਤੇ ਮਹਾਰਾਜ ਨੇ ਇਸੇ ਲਈ ਉਚਾਰਨ ਕੀਤਾ ਹੈ, ਇਹੋ ਸ਼ਲੋਕ ਆਦਿ ਅੰਤ ਪੜ੍ਹਨਾ, ਕਿ ਸਿੰਘ ਨੇ ਜਦੋਂ ਨਿਤਨੇਮ ਕਰਨਾ ਹੈ, ਉਦੋਂ ਆਰੰਭਤਾ ਵੇਲੇ ਤੇ ਸਮਾਪਤੀ ਵੇਲੇ ਵੀ ਪੜ੍ਹਨਾ। ਉਹ ਦੱਸਿਆ ਕਰਦੇ ਸਨ, ਬੜਾ ਫਲ ਹੈ ਇਹ ਸ਼ਲੋਕ ਪੜ੍ਹਨ ਦਾ। ਤੇ ਮਹਾਂਪੁਰਸ਼ ਜਦੋਂ ਵੀ ਨਿਤਨੇਮ ਆਰੰਭ ਕਰਦੇ, ਉਦੋਂ ਇਹ ਸ਼ਲੋਕ ਪੜ੍ਹਿਆ ਕਰਦੇ ਸਨ, ਸਮਾਪਤੀ ਵੇਲੇ ਵੀ ਪੜ੍ਹਿਆ ਕਰਦੇ ਸਨ। ਤੇ ਮਹਾਂਪੁਰਸ਼ਾਂ ਨੇ ਜਿੰਨੇ ਸਹਿਜ ਪਾਠ ਕੀਤੇ, ਸ੍ਰੀ ਅਖੰਡ ਪਾਠ ਸਾਹਿਬ ਕਰਵਾਏ, ਆਰੰਭਤਾ ਵੇਲੇ ਇਹ ਸ਼ਲੋਕ ਤੇ ਸਮਾਪਤੀ ਵੇਲੇ ਇਹ ਸ਼ਲੋਕ ਪੜ੍ਹਵਾਇਆ ਕਰਦੇ ਸਨ। ਸੋ ਇਹ ਸ਼ਲੋਕ ਪੜ੍ਹਨ ਦਾ ਬੜਾ ਵੱਡਾ ਮਹਾਤਮ ਹੈ, ਸ਼ਲੋਕ ਗੁਰਦੇਵ ਮਾਤਾ ਗੁਰਦੇਵ ਪਿਤਾ। ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੋਰ ਥਾਈਂ ਕਈ ਵਾਰ ਦੋ ਸ਼ਲੋਕ ਆਉਂਦੇ ਨੇ, ਪਰ ਉਹਨਾਂ ਦੇ ਅਖੀਰ ਤੇ ਇਹ ਨਹੀਂ ਲਿਖਿਆ ਇਹ ਸ਼ਲੋਕ ਆਦਿ ਅੰਤ ਪੜ੍ਹਨਾ। ਇੱਥੇ ਹੀ ਲਿਖਿਆ ਹੈ, ਕਿਉਂਕਿ ਇਹ ਸ਼ਲੋਕ ਆਰੰਭਤਾ ਵੇਲੇ ਵੀ ਸਿੱਖ ਨੇ ਪੜ੍ਹਨਾ ਹੈ ਤੇ ਸਮਾਪਤੀ ਵੇਲੇ ਵੀ ਨਿਤਨੇਮ ਦੀ ਉਦੋਂ ਪੜ੍ਹਨਾ ਹੈ। ਇਸੇ ਕਰਕੇ ਮਹਾਰਾਜ ਨੇ ਇਹ ਉਚਾਰਨ ਕੀਤਾ ਹੈ, ਇਹੋ ਸ਼ਲੋਕ ਆਦਿ ਅੰਤ ਪੜ੍ਹਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।